ਸ਼ਹੀਦ ਸਿੰਘ ਸ਼ਹੀਦੀਆਂ ਦੇ ਜਾਂਦੇ ਨੇ। ਇਹ ਪਿਛਲੇ ਪਰਿਵਾਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਯਾਦ ਕਰਨਾ। ਉਹਨਾਂ ਨੂੰ ਯਾਦ ਕਰਨ ਦੇ ਲਈ ਕਿੰਨੇ ਵੀ ਸਮਾਗਮ ਹੋਣ, ਸਭ 'ਚ ਸਾਨੂੰ ਸਮੇਂ ਦੇ ਅਨੁਸਾਰ ਜਾ ਕੇ ਆਪਣੀ ਹਾਜ਼ਰੀ ਲਾਉਣੀ ਚਾਹੀਦੀ ਹੈ। ਇੱਕ ਸਮਾਗਮ 3 ਤਰੀਕ ਨੂੰ ਚਮਕੌਰ ਸਾਹਿਬ ਕਤਲਗੜ੍ਹ ਸਾਹਿਬ ਗੁਰਦੁਆਰਾ ਵਿੱਚ ਵੀ ਹੋ ਰਿਹਾ। ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਵੀ ਉੱਥੇ ਵੀ ਸਮਾਂ ਕੱਢ ਕੇ ਜ਼ਰੂਰ ਪਹੁੰਚੋ। ਮੈਂ ਪੜ੍ਹਦਾ ਰਹਿੰਦਾ ਅਖਬਾਰਾਂ ਵਿੱਚ ਵੀ, ਸੁਣਦਾ ਵੀ ਰਹਿੰਦਾ, ਫੇਸਬੁੱਕਾਂ ਤੇ ਵੀ ਅੱਜ ਕੱਲ੍ਹ ਬਹੁਤ ਕੁਛ ਆਉਂਦਾ ਹੈ। ਤੁਸੀਂ ਖੇਡ ਮੇਲੇ ਕਰਾਉਂਦੇ ਹੋ, ਤੁਸੀਂ ਕੁਸ਼ਤੀ ਦੰਗਲ ਕਰਾਉਂਦੇ ਹੋ, ਬਹੁਤ ਖੁਸ਼ੀ ਦੀ ਗੱਲ ਹੈ, ਇਹ ਕਰਾਉਣੇ ਚਾਹੀਦੇ, ਗੁਰੂ ਸਾਹਿਬ ਦੀ ਪਰੰਪਰਾ ਹੈ। ਪਰ ਸਮਾਗਮ ਵਿੱਚ ਵੀ ਤੁਹਾਡੀ ਹਾਜ਼ਰੀ ਹੋਣੀ ਬਹੁਤ ਜ਼ਰੂਰੀ ਹੈ, ਕਿਤੇ ਵੀ ਸਮਾਗਮ ਹੋਵੇ। ਖਾਲਸਾ ਜੀ, ਮੈਂ ਆਪਣੀ ਗੱਲ ਨੂੰ ਸ਼ੁਰੂ ਕਰਾਂ। ਹੁਣੇ ਪ੍ਰਿੰਸੀਪਲ ਸਾਹਿਬ ਕੀਰਤਨ ਕਰਦੇ ਸਨ, ਬੜਾ ਵਧੀਆ ਤੇ ਸੁਚੱਜਾ ਉਹਨਾਂ ਨੇ ਕੀਰਤਨ ਕੀਤਾ। ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਬਲਵਿੰਦਰ ਸਿੰਘ ਜਦੋਂ ਕਾਲਜ ਪੜ੍ਹਦੇ ਸੀ ਰੋਪੜ, ਉਹਨਾਂ ਨੇ ਉੱਥੇ ਸਮਾਗਮ ਕਰਾਇਆ ਸੀ। ਹਰ ਵਿਅਕਤੀ ਦੀ ਸੋਚ ਹੁੰਦੀ ਹੈ ਵੀ ਮੈਂ ਆਪਣੀ ਜ਼ਿੰਦਗੀ 'ਚ ਕੀ ਕਰਨਾ।
ਕਿ ਰੰਗਾਂ ਵਿੱਚ ਵਸੇ ਦੁਨੀਆ, ਇਹਨਾਂ ਦੇ ਖੂਨ ਦੀ ਗਰਮੀ ਜੰਜੀਰਾਂ ਢਾਲ ਦਿੰਦੀ ਹੈ। ਇਹ ਸਿਰਾਂ ਦੀ ਕਲਮ ਲੈ ਕੇ ਇਤਿਹਾਸ ਲਿਖਦੇ ਨੇ, ਇਹਨਾਂ ਦੀ ਚਰਬੀ ਤੂਫਾਨਾਂ ਵਿੱਚ ਦੀਵੇ ਬਾਲ ਦਿੰਦੀ ਹੈ। ਠੀਕ ਇਸੇ ਕਿਸਮ ਦੇ ਰਾਹ ਦਾ ਪਾਂਧੀ ਸੀ ਸਰਦਾਰ ਬਲਵਿੰਦਰ ਸਿੰਘ ਜੀ ਜਟਾਣਾਂ ਸਾਹਿਬ, ਜਿਨ੍ਹਾਂ ਨੇ ਸਿਰ ਤਲੀ ਤੇ ਧਰ ਕੇ ਪੰਜਾਬ ਦਾ ਪਾਣੀ ਜਿਹੜਾ ਸੀ ਉਹ ਪੰਜਾਬ ਤੋਂ ਬਾਹਰ ਜਾਣ ਤੋਂ ਜਿਵੇਂ ਉਹਨੇ ਰੋਕਣ ਦਾ ਯਤਨ ਕੀਤਾ, ਸ਼ਾਇਦ ਹੀ ਇੰਨੀ ਦਲੇਰੀ, ਇੰਨੀ ਸਿਦਕ ਦਿਲੀ, ਇੰਨੀ ਨਿਰਭੈਤਾ ਕਿਸੇ ਹੋਰ ਮਨੁੱਖ ਨੂੰ ਨਾ ਮਿਲੀ ਹੋਵੇ। ਜਦੋਂ ਅੱਜ ਤੋਂ 35 ਵਰ੍ਹੇ ਪਹਿਲਾਂ ਇਸ ਨਗਰ ਵਿੱਚ ਉਹਨਾਂ ਦੇ ਪਰਿਵਾਰ ਤੇ ਕਹਿਰ ਵਾਪਰਿਆ ਸੀ, ਮੈਂ ਉਸ ਦਿਨ ਵੀ ਇੱਥੇ ਆਇਆ ਸੀ ਤੇ ਸਰਦਾਰ ਬਲਵਿੰਦਰ ਸਿੰਘ ਮੈਨੂੰ ਮੋਰਿੰਡੇ ਮਿਲੇ। ਉਸੇ ਦਿਨ ਮੈਂ ਕਿਹਾ ਪਤਾ ਲੱਗ ਗਿਆ ਹੋਣਾ, ਵੱਡਾ ਭਾਣਾ ਵਾਪਰ ਗਿਆ। ਉਹਦੇ ਸ਼ਬਦ ਸੀ, ਜਿਸ ਰਸਤੇ ਨੂੰ ਮੈਂ ਤੁਰਿਆ ਹੋਇਆ ਇਹ ਵਾਪਰਨਾ ਹੀ ਸੀ, ਇਹਦੀ ਸੰਭਾਵਨਾ ਹੀ ਸੀ। ਜੋ ਕੁਝ ਵੀ ਵਾਪਰਿਆ ਇਹ ਸਭ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹੈ, ਉਹਦੇ ਭਾਣੇ ਵਿੱਚ ਹੈ। ਕੁਝ ਗੱਲਾਂ ਐਸੀਆਂ ਨੇ ਕਿ ਗੁਰਮਤਿ ਹੋਣੀ ਨੂੰ ਤਸਲੀਮ ਕਰਦੀ ਹੈ, ਅਣਹੋਣੀ ਨੂੰ ਤਸਲੀਮ ਨਹੀਂ ਕਰਦੀ।
ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਦੋ ਲਖਤੇ ਜਿਗਰ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ। ਗੁਰੂ ਸਾਹਿਬ ਜੀ ਨੇ ਪੰਥ ਦਾ ਹੁਕਮ ਮੰਨ ਕੇ ਚਮਕੌਰ ਦੀ ਕੱਚੀ ਗੜ੍ਹੀ ਛੱਡ ਦਿੱਤੀ ਤੇ ਜਦੋਂ ਮੈਦਾਨੇ ਜੰਗ ਤੁਰੇ ਜਾ ਰਹੇ ਸੀ, ਰਾਤ ਦਾ ਹਨੇਰਾ ਸੀ, ਇੱਕ ਕਵੀ ਦੋ ਸ਼ਬਦਾਂ ਨਾਲ ਕੁਝ ਵਰਣਨ ਕਰਦਾ। ਉਹ ਕਹਿੰਦਾ, ਅਚਨਚੇਤ ਬਿਜਲੀ ਦੀ ਝਲਕ ਪਈ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਪੁੱਤਰਾਂ ਦੀਆਂ ਲਾਸ਼ਾਂ ਪਈਆਂ ਸੀ ਤੇ ਪਾਤਸ਼ਾਹ ਜੀ ਕੋਲ ਦੀ ਲੰਘ ਤੁਰੇ। ਉਹ ਕਹਿੰਦਾ ਕਵੀ ਭਾਈ ਦਇਆ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਪਾਤਸ਼ਾਹ, ਤੁਹਾਡੇ ਪੁੱਤਰ ਪਏ ਨੇ, ਜੇ ਤੁਸੀਂ ਇਹਨਾਂ ਦੇ ਸੀਸ ਤੇ ਕਫਨ ਨਹੀਂ ਪਾਉਣਾ, ਮੈਨੂੰ ਆਗਿਆ ਦੇ ਦਿਓ, ਮੈਂ ਆਪਣੀ ਦਸਤਾਰ ਪਾੜ ਕੇ ਅੱਧੀ ਅੱਧੀ ਦੋਹਾਂ ਦੇ ਸੀਸ ਤੇ ਪਾ ਦੇਣਾ। ਕਵੀ ਨੇ ਸ਼ਬਦ ਲਿਖੇ, ਗੁਰੂ ਗੋਬਿੰਦ ਸਿੰਘ ਦਾ ਜਵਾਬ ਲਿਖਿਆ ਉਹਨੇ। ਕਹਿੰਦੇ, ਭਾਈ ਦਇਆ ਸਿਆਂ, ਜੰਗ ਦਾ ਮੈਦਾਨ ਹੈ, ਬੰਨਾ ਹੈ ਨਾ ਵੱਟ ਹੈ, ਕੋਈ ਪਿਆ ਰਵਿਦਾਸੀਆ, ਕੋਈ ਪਿਆ ਜੱਟ ਹੈ, ਦੱਸ ਤੇ ਅਜੀਤ ਤੇ ਜੁਝਾਰ ਨਾਲੋਂ ਬਾਕੀ ਕਿਹੜਾ ਘੱਟ ਹੈ। ਕੌਮਾਂ ਦੇ ਸ਼ਹੀਦ ਕਦੇ ਕਫਨ ਨਹੀਂ ਲੋੜਦੇ, ਇਹਦਾ ਹੀ ਦੁਸ਼ਾਲਾ ਇਹਦੇ ਮੁਖ ਉੱਤੇ ਮੋੜਦੇ।
ਬੋਲੇ ਸੋ ਨਿਹਾਲ।
ਭਾਈ ਬਲਵਿੰਦਰ ਸਿੰਘ ਜਟਾਣੇ ਦੇ ਨਾਲ ਮੇਰੀ ਬੜੀ ਮਿੱਤਰਤਾ ਰਹੀ। ਅਸੀਂ ਬੜਾ ਕੰਮ ਕੀਤਾ। ਜਦੋਂ ਨਹਿਰ ਬੰਦ ਕਰਦਾ ਸੀ, ਉਹ ਬੰਦੂਕ ਦੀ ਨੋਕ ਨਾਲ ਰੋਕ ਰਿਹਾ ਸੀ। ਮੈਨੂੰ ਇੱਕ ਦਿਨ ਉਹਨੇ ਸ਼ੰਭੂ ਬੈਰੀਅਰ ਤੇ ਬੁਲਾਇਆ। ਕਈ ਸੱਜਣ ਕਹਿ ਦਿੰਦੇ ਨੇ ਜੀ ਬੜੀਆਂ ਬੜੀਆਂ ਕੋਠੀਆਂ 'ਚ ਰਹਿੰਦੇ ਸੀ। ਉਹ ਇੱਕ ਸਾਈਕਲ ਤੇ ਆਇਆ, ਟੁੱਟਿਆ ਜਿਹਾ ਸਾਈਕਲ ਸੀ, ਪਿੱਛੇ ਕਬਾੜੀਆਂ ਵਾਲਾ ਉਹਨੇ ਸਮਾਨ ਰੱਖਿਆ ਵਾ, ਦੋ ਬੋਰੀਆਂ ਜਿਹੀਆਂ ਲਟਕਾਈਆਂ ਵੀਆਂ, ਇੱਕ 'ਚ AK-47 ਸੀ ਤੇ ਇੱਕ ਦੇ ਵਿੱਚ ਕੁਝ ਇਸ਼ਤਿਹਾਰ ਸਨ। ਉਹ ਸਾਰੇ ਦੇ ਸਾਰੇ ਨਹਿਰ ਬੰਦ ਕਰਵਾਉਣ ਵਾਲੇ ਇਸ਼ਤਿਹਾਰ ਸੀ। ਮੈਨੂੰ ਕਹਿਣ ਲੱਗੇ, ਲੈ ਜਾਓ, ਜਿੰਨੇ ਵੀ ਨਹਿਰ ਦੇ ਨੇੜੇ ਨੇੜੇ ਪਿੰਡ ਵੱਸਦੇ ਨੇ, ਉਹਨਾਂ ਸਾਰੇ ਪਿੰਡਾਂ ਵਿੱਚ ਇਹ ਇਸ਼ਤਿਹਾਰ ਲਾਓ ਤੇ ਲੋਕਾਂ ਨੂੰ ਕਹੋ ਵੀ ਸਰਕਾਰ ਦਾ ਸਹਿਯੋਗ ਨਹੀਂ ਕਰਨਾ, ਆਪਾਂ ਨਹਿਰ ਬੰਦ ਕਰਨੀ। ਜੇ ਅੱਜ ਨਹਿਰ ਬੰਦ ਹੋਈ ਹੋਈ ਹੈ, ਜੇ ਪੰਜਾਬ ਦਾ ਪਾਣੀ ਰੁਕਿਆ ਹੋਇਆ, ਤਾਂ ਸਰਕਾਰ ਕਿਸੇ ਦੀਆਂ ਗੱਲਾਂ ਨਾਲ ਨਹੀਂ ਰੁਕਿਆ, ਇਹ ਉਹਦੀ ਸ਼ਹਾਦਤ ਨਾਲ ਰੁਕਿਆ, ਉਹਦੇ ਡੁੱਲ੍ਹੇ ਲਹੂ ਨਾਲ ਰੁਕਿਆ। ਉਹਨੇ ਆਪਣਾ ਲਹੂ ਡੋਲ੍ਹ ਕੇ ਪੰਜਾਬ ਦਾ ਪਾਣੀ ਰੋਕਿਆ।
ਬੋਲੇ ਸੋ ਨਿਹਾਲ।
ਮੈਂ ਸ਼੍ਰੋਮਣੀ ਕਮੇਟੀ ਦਾ ਜਨਰਲ ਸਕੱਤਰ ਬਣਿਆ। ਮੈਂ ਪਹਿਲਾ ਮਤਾ ਲਿਆਂਦਾ ਵੀ ਭਾਈ ਅੰਮ੍ਰਿਤਪਾਲ, ਆਪਣਾ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਫੋਟੋ ਦਰਬਾਰ ਸਾਹਿਬ ਲਾਉਣੀ ਹੈ। ਕੋਈ ਕੁਛ ਕਹੀ ਜਾਵੇ, ਅੱਜ ਮੈਂ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਖੜ੍ਹ ਕੇ ਕਹਿਣਾ ਕਿ ਉਹਦੀ ਫੋਟੋ ਲਵਾਉਣ ਵਿੱਚ ਮੇਰਾ ਸਭ ਤੋਂ ਵੱਡਾ ਰੋਲ ਹੈ। ਮੈਂ ਪਾਸ ਕਰਾਈ ਸ਼੍ਰੋਮਣੀ ਕਮੇਟੀ 'ਚ, ਉਹਦੀ ਤਸਵੀਰ ਲਵਾਈ। ਫਿਰ ਉਹਨਾਂ ਦਾ ਭਾਣਜਾ ਇੱਥੇ ਬੈਠਾ, ਆਓ ਸਾਹਮਣੇ ਹੋਵੇ ਬੱਚਾ, ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਹਦੀ ਨੌਕਰੀ ਦਾ ਪ੍ਰਬੰਧ ਮੈਂ ਕੀਤਾ, ਕਿਉਂਕਿ ਮੈਂ ਇਹਨਾਂ ਸਾਰੇ ਲੋਕਾਂ ਨਾਲ ਆਪ ਤੁਰਿਆ ਹੋਇਆ ਸੀ ਤੇ ਆਪ ਤੁਰ ਕੇ ਸਾਰਾ ਸਫ਼ਰ ਵੇਖਿਆ।